ਵਾਲੇ ਦੇ ਚਰਨ ਤੋਂ ਬਾਅਦ ਪਹਿਲੀ ਵਾਰ ਚੇਤਪਾਰ ਸਾਹਿਬ ਦਾ ਤਮਸਤਕ ਹੋਣ ਲਈ ਪਲਕੌਰ ਸਿੰਘ ਅਤੇ ਮਾਤਾ ਚਰਨ ਗੌਰ ਜਿੱਥੇ ਉਹਨਾਂ ਪਰ ਨੂੰ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਛੋਟੇ ਮੁਸੇਵਾਲੇ ਤੇ ਨਾ ਚਰਿਤਪਾਰ ਸਾਹਿਬ ਦਾ ਤਮਸਤਕ ਹੋਏ ਬਲਕੌਰ ਸਿੰਘ ਅਤੇ ਮਾਤਾ ਚਰਨ ਗੌਰ ਮੁਸੇਵਾਲੇ ਤੇ ਮਾਤਾ ਪਿਤਾ ਨੇ ਪ੍ਰਮਾਤਮਾ ਦਾ ਕੀਤਾ ਸ਼ੁਕਰਾਨਾ ਇਸ ਮੌਕੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਹੋਏ ਬਲਕੌਰ ਸਿੰਘ ਨੇ ਸੱਚੇ ਚੱਲਾਂ ਕੀਤੇ ਜਿਸ ਵਿੱਚ ਜਰਨਲਿਸਟਾਂ ਨੇ ਪਿਆ ਕਿ ਉਹ ਜਿੱਥੇ ਵੀ ਕਾਂਗਰਸ ਜਾਂ ਰਾਜਾ ਵੜੇ ਪ੍ਰਧਾਨ ਕਾਂਗਰਸ ਪੰਜਾਬ ਤੇ ਨਤੀਜੇ ਲਗਾਉਣਗੇ ਉਹ ਉਸ ਫੋਕੀ ਨੂੰ ਬਾਹਰੋਂ ਵੀ ਨਵਾਉਂਗੇ ਆ ਮਾਪਰੇ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜਾ ਸਪੋਰਟਰ ਵੀ ਹੈਗੇ 팬 ਹੈਗੇ ਉਹ ਚਾਹੁੰਦੇ ਸੀ ਕਿ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਤੇ ਗਿਆ ਪਰੰਤੂ ਮੈਂ ਮੇਰੀ ਕੀਲੇ ਪੋਜੀਸ਼ਨ ਇਸ ਸਮੇਂ ਬਚਾਣਾ ਸੋ ਕਿੰਤੋ ਸ਼ੇਲੇ ਰਾ ਆਪਣਾ ਘਰ ਦਾ ਸਿਸਟਮ ਐ ਸੀ ਕੋਈ ਜੀ ਮਿਊਜ਼ਿਕ ਦਾ ਕੰਮ ਐ ਸਾਰੇ ਖੇលਰਿਆ ਬਿਲਕੁਲ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਕੋਈ ਨੋਤੀ ਕਾਰੋਬਾਰ ਨੂੰ ਸਮਾਜ ਦੇ ਲੋਕਾਂ ਨੂੰ ਸੇਵਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇੰਨਾ ਜਿਆਦਾ ਖਤਮੀ ਸੀ ਤਾਂ ਮੈਨੂੰ ਲੱਗਿਆ ਵੀ ਮੈਂ ਜੇ ਇਲੈਕਸ਼ਨ ਦਾਉਂਦੇ ਰਹਿੰਦੇ ਰਹਿੰਦੇ ਨਾ ਜਾਨ ਕਰ ਫੇਰ ਦੇਖ ਲਾਂਗੇ ਪਰ ਅੰਤੂ ਪਹਿਲਾਂ ਖੇਡੂ ਪੋਜੀਸ਼ਨ ਨੂੰ ਮੌਜੂਦ ਕਰਨਾ ਥੋੜਾ ਜਿਆਦਾ ਬੱਪ ਜੀ ਰਾਜਾ ਵਨਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤਲਵਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ سپورਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਦੇ ਇੰਸ ਬਰੂ ਭੇਜ ਬਿਲਕੁਲ ਕਰਾਂਗੇ ਜਿੰਨਾ ਸਮਾਂ ਲੱਗੂਗਾ ਜ਼ਰੂਰ ਆਵਾਂਗੇ ਸਾਰਿਆਂ ਨਾਲ ਹੀ ਆਪਣੇ ਗਾਇਕ ਜੰਨੀ ਸਾਹਿਬ ਹੋਣਾ ਪਾਈ ਵਨਿੰਗ ਹੋਣਾ ਕਿਉਂਕਿ ਪਾਰਟੀ ਨਾਲ ਸਾਰਿਆਂ ਲਈ ਬੜੀ ਆ ਬਸ ਇਹ ਵੀ ਮਾਰਾਦਾ ਸ਼ਿਰਦਾਰ ਲੈਣੇ ਤੇ ਇੱਕ ਹੋਰ ਇਸ ਤੋਂ ਆ ਜ਼ਿੰਦਗੀ ਸ਼ੁਰੂ ਗੁਰੂ ਦੇ ਦਰਸੋਂ ਹੁੰਦੀ ਹੈ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕਾਹਨ ਕਿ ਉਹਦਾ ਸੋਚ ਰਿਹਾ ਸੀ ਕਿ ਗੁਰੂ ਦੇ ਦਰਸੋਂ ਨੂੰ ਕਿੰਪਿਆ ਜਿਸਨਾਂ ਨੂੰ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਗ ਕਰਦਾ ਹੈ ਗੁਰੂ ਦੇ ਦਰਸੋਂ ਤੇ ਇੱਥੇ ਸਿੱਧੂ ਬਾਈ ਦੀ ਇੱਕ ਟਾਈਮ ਜੋ ਨਾਲ ਆਏ ਸੀ ਕਿ ਜਦੋਂ ਉਹ ਗਾਲਕਤ ਸਾਹਿਬ ਦੇ ਦਰਸ਼ਨ ਵਿਚਾਰੇ ਕਰੇ ਸੀ ਉਹ ਤਾਂ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਵੀ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਤਾਂ ਅੱਜ ਮੰਚ ਕੀ ਹੈ ਕਿ ਜੋ ਦੇਸ਼ ਦੇ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਉਂਕਿ ਅੱਜ ਤੱਕ ਸਾਫ਼ ਕੋਈ ਨਹੀਂ ਮਿਲਿਆ ਤਾਂ ਇਨਸਾਫ਼ ਦਾ ਤਾਂ ਕਿਸੇ ਦਿੱਖ ਤੱਕ ਸਟੇਟ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾਂ ਬਹੁਤ ਜ਼ਿਆਦਾ ਮਾੜੀ ਹੈ ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਵਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਜੂਦ ਹੈ ਪਰ ਜੇ ਐਸਰ ਸਿਕਿਉਰਿਟੀ ਵਿਦਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ ਜਰ ਕੇ ਉਸ ਕੋ ਪਹਿਲਾ ਸੀ 15 ਦਿਨ ਘਰੇ ਬਿਨਾ ਗੱਲ ਮੈਂਦੋ ਸੀ ਤੁਹਾਨੂੰ ਕਿਸੇ ਨੇ ਨਹੀਂ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗਨਮਨੇਕ ਆਏ ਹੈਗੇ ਜਾਂ ਨਹੀਂ ਹੈਗੇ ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਹੈ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਿਲਟੇਜ ਪੰਨੂ ਹੋ ਗਏ মিডিਆ ਸਲਾਟਾਰ ਮੈਡਮ ਰਿਸ਼ੀ ਹੋ ਗਈ ਜੇ ਇੱਕ ਸਰ ਵੱਧਵਾ ਸਾਰਿਆ ਸਾਰ ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਜਿਹਦਾ ਨੁਕਸਾਨ ਹੋ ਜਾਵੇ ਔਰ ਮਸੀਬ ਸਿੰਘ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰਦੇ ਤੁਹਾਡੇ ਸਾਹਮਣੇ ਲਾਉਂਸ ਦੀ ਵੀ ਵੀਡੀਓ ਹੈ ਸਾਰਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮੁੱਲ ਜਿਵੇਂ ਸੱਤ ਤੇ ਐਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਤਾਂ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਪરાਜ ਵੀ ਕਰ ਦਿੱਤਾ ਹਰ ਸੁਨਾਮੋ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਯੂਥ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਮਸਲੀ ਹੋਰੀ ਹਲੇ ਤੱਕ ਵੀ ਗਾਰੋ ਨਾਰਾ ਲਾਈਏ ਨਾ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ਿਤ ਨਕਸ਼ਿਤ ਹੈ ਜਿਹੜੇ ਇਹ ਨੌਲਿਟਿਸ ਜਿਹੜੇ ਇਹ ਆਰਗੇਨਾਈਜ਼ਰ ਇਹ ਰਲੇ ਹੋਏ ਨੇ ਗੈਸਰ ਕੇਵਲ ਵਰਤੇ ਜਾ ਰਹੇ ਇਹਨਾਂ ਦਿਮਾਗ ਸਾਰੇ ਇਹਨਾਂ ਲੋਕਾਂ ਨੂੰ ਦੌਰ ਜੀ ਅੱਜ ਗ੍ਰਾਮਦਸ ਪਾਤ ਸਾਡੇ ਝੋਲੀ ਪਰਤ ਕੇ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤਾਂ ਦੂਜਾ ਛੋਟੇ ਬੱਚੇ ਦੀ ਕਿਹਾ ਅਰਦਾਸ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮੌਕੇ ਦੇ ਦਿੱਕਤ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਜੇ ہمارا ਰਾਮਰਾਜ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਦੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਖੇਰ ਬਸਦਿਆਂ ਦੇ ਵਿੱਚ ਕੀਤਾ ਸਮੇ ਗੁਰੂ ਮਹਾਰਾਜ ਦਾ ਸ਼ੁਕਰਾ ਨਾ ਦਾ ਕਰੀਏ ਜਿਹੜਾ ਦੱਸ ਕੇ ਪੇਸ਼ ਕੀਤਾ ਮਹਾਰਾਜ ਜੀ। ਮੈਂ ਕੋਈ ਗੀਤ ਕਿੱਲੇ ਸੁਣਦੇ ਉਹ ਸਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਣ। ਮੈਂ ਐਕਚੁਅਲੀ ਜੇ ਬਸ ਸੱਚ ਬੋਲਾਂ ਨਾ ਪਰ ਮੇਰੇ ਦਿਲ ਤੇ ਖੜਾ। ਮੈਂ ਉਹਦੇ ਗੀਤ ਸੁਣਦਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ। ਕਿਉਂਕਿ ਜਦੋਂ ਦੀ ਆਵਾਜ਼ ਕਿਤੋਂ ਕੰਨੀ ਪੈਂਦੀ ਹੈ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿਉਂਕਿ ਜਦੋਂ ਮੈਂ ਦੇਖਦਾ ਕਿ ਕਿੰਨਾ ਚੇਰੀਨਾ ਸਾਹਮਣੇ ਉਹਨੇ ਕਿਤੇ ਹੋਰ ਅਚੰਦਾ ਸਪੀਚ ਕਰੀ ਜਾਂਦਾ ਕਿਤੇ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਹਿ ਰਿਹਾ ਦੱਬ ਜਾਂਦਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹ ਨਹੀਂ ਸੁਣਾਂ ਤਾਂ ਫਿਰ ਮੈਂ ਜ਼ਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਅਸਰ ਫਿਕੜਾ ਮਨੁੱਖ ਦਾ ਇਸੇ ਕਾਰਨ ਨਿੱਕਾ ਵੀਰ ਗੜੇ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਰੇ ਲਈ ਮਹਾਨ ਇੱਕ ਚੋਟਾ ਹਨ ਮਨ ਮਾਰਕੀਟਰਤਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਪਣਾ ਲਵੇ ਜਿਆ ਕਿਤਾ ਮਾਰਾ ਜੀ ਮਹਾਰਾਜ ਰਾਮਬਾਈ ਜੀ ਤੋਂ ਪਾਧਾਨ ਹੋਏ ਸੀ ਪਰ ਇੱਕ ਗੱਲ ਕਰੀਏ ਤਾਂ ਜਦੋਂ ਦਾਜ ਨੂੰ ਕੀ ਸੀ ਕਿ 2022 ਦੇ ਚੋਣਾਂ ਸੀ ਉਸ ਤੋਂ ਲੰਘ ਲੜੀ ਹਰ ਜਗ੍ਹਾ ਜਾ ਕੇ ਸਪੀਚ ਕੀਤੀ ਪੰਚਾਇਤ ਦੀ ਬਹੁਤ ਫਿਰ ਚੋਣਾਂ ਨੇ ਕਿੰਨਾ ਕਿਤੇ ਸਮਾਂ ਯਾਦ ਆਉਂਦਾ ਜਿੱਟਾ-ਕੁੱਟਾ ਵਿਆਮਾ ਪਾ ਕੇ ਬਿਲਕੁਲ ਤਿੱਕਾ ਜੋ ਮੈਂ ਬੈਕ ਪਾਈ ਗੜਾ ਸਾਰਾ ਐਸੇ ਤਰੀਕੇ ਨਾਲ ਹੀ ਬਸ ਇੱਕ ਉਹ ਵਿਚਰਦਾ ਸੀ ਜੀ ਫਰਹੋਮ ਇਹ ਰਾਜਨੀਤੀ ਬਾਰੇ ਬੜਾ ਬੜਾ ਚਰਚਾ ਕੋਈ ਨਹੀਂ ਚੱਲ ਰਹੀ ਹੈ ਕਿਉਂਕਿ ਆਪਰ ਕੋ ਨਿਊਟ੍ਰਲ ਰਹਿਣਾ ਐਸਾ ਕਮਾਉਂਦੇ ਉਹ ਫਾਦਲੀਆਂ ਦੇ ਲੱਗਦਾ ਕਿ ਸਮਾਜ ਦੇ ਨਿਊਟ੍ਰਲ ਦੀ ਉਦੇਸ਼ੀ ਨਹੀਂ ਰਹੀ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਇਨਵੋਲ ਹੋ ਉਹ ਸੋਚਦਾ ਸੀ ਕਿ ਮੈਂ ਪੈਸਾ ਕਮਾਉਂਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹੁਣ ਮੈਂ ਬਹੁਤ ਅੱਛੀ ਅਰਨੀ ਕਰ ਰਿਹਾ ਹਾਂ ਪਰ ਜੇ ਮੈਂ ਜਾਮਾ ਤੈ ਦੇ ਜੋ 50% ਕਹਦੇ ਕਿ ਮੈਂ ਰਾਜਨੀਤੀ ਦੇ ਅਰਥ ਬਦਲ ਦੇ ਚਾਹੇ ਜੀ ਪੰਜ ਸਾਲ ਰਹਿੰਦਾ ਤਾਂ ਤਾਨੂੰ ਇਹ ਚੀਜ਼ਾਂ ਸਾਹਮਣੇ ਆ ਰਹੀਆਂ ਸੀ ਇਹ ਬਹੁਤ ਵੱਡਾ ਮਿਸ਼ਨ ਲੈ ਕੇ ਚੱਲ ਰਿਹਾ ਸੀ ਪਰ ਪਿੱਛੇ ਜੀ ਖਬਰ ਆਈ ਕਿ ਗੋਲਦੀ ਬਰਾੜਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕਈ ਵਾਰੀ ਆਈਏ ਤਾਂ ਇਲੈਕਸ਼ਨ ਜਿਹੜਾ ਗੁਜਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਦੀ ਪੁਸ਼ਟੀ ਆਈ ਜੀ